ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਸਭ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਨੋਟ ਕਰ ਲਓ ਜੀ, ਜੋ ਤੁਹਾਨੂੰ ਸਕਰੀਨ ਉੱਪਰ ਦਿਖਾਇਆ ਜਾ ਰਿਹਾ, 6280305309। ਜੇਕਰ ਕੋਈ ਵੀ ਵੀਰ ਆਪਣੀ ਮਸ਼ੀਨਰੀ ਨੂੰ ਸੇਲ ਕਰਨਾ ਚਾਹੁੰਦਾ ਤਾਂ ਆਪਾਂ ਨੂੰ ਇਹਦੇ ਉੱਤੇ 5-7 ਫੋਟੋਆਂ 'ਤੇ ਬਣਦੀ ਸਾਰੀ ਜਾਣਕਾਰੀ ਭੇਜ ਸਕਦਾ ਜੀ, ਅਤੇ ਉਸ ਤੋਂ ਬਾਅਦ ਆਪਣੀ ਐਡ ਆਪਣੇ ਇਸ YouTube channel 'ਤੇ ਲਵਾ ਸਕਦਾ ਜੀ। ਜਿਹੜੇ ਵੀਰ ਨੇ ਅਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਸਾਰਾ ਕੁਝ ਦੱਸਿਆ ਹੁੰਦਾ। ਕਈ ਵਾਰ ਵੀਰ ਆਪਾਂ ਨੂੰ ਫੋਨ ਲਾ ਲੈਂਦੇ ਕਿ ਤੁਸੀਂ ਵੀਰੇ ਨੰਬਰ ਨਹੀਂ ਦੱਸਿਆ, ਸਾਰਾ ਕੁਝ ਦੱਸਿਆ ਹੁੰਦਾ ਜੀ। ਹੁਣ ਗੱਲ ਕਰਦੇ ਹਾਂ ਆਪਾਂ ਸੋਨਾਲੀਕਾ ਜੀ 750, 2004 ਮਾਡਲ, ਹਰਿਆਣਾ ਨੰਬਰ, 65 ਪੈਸੇ ਟਾਇਰ ਨੇ ਟਰੈਕਟਰ ਦੇ ਮਗਰਲੇ, ਅਤੇ 2,25,000 ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਜੀ, ਮਾਡਲ ਦੇ ਹਿਸਾਬ ਨਾਲ ਵਧੀਆ ਕੰਡੀਸ਼ਨ ਹੈ ਜੀ। ਮਾਲਕ ਵੀਰ ਦਾ ਨੰਬਰ ਵੀਰੇ 9729014005, 9729014005, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਉਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਉਸ ਸੋਨਾਲੀਕਾ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਅਤੇ ਦੂਸਰੇ ਨੰਬਰ 'ਤੇ ਆਪਣੇ ਕੋਲੇ Ford 3600 ਜੀ, 1985 ਮਾਡਲ, ਪੰਪ farmtrac 60 ਦਾ ਲੱਗਿਆ ਜੀ, DI ਹੋਇਆ ਹੋਇਆ। ਮਾਲਕ ਵੀਰ ਦਾ ਨੰਬਰ 9653077220, 9653077220, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮਾਡਲ ਦੇ ਹਿਸਾਬ ਨਾਲ ਸਾਰਾ ਓਰੀਜਨਲ ਟਰੈਕਟਰ ਹੈ ਜੀ, ਅਤੇ ਤੁਸੀਂ ਬੇਝਿਜਕ ਹੋ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਅਤੇ ਜਿਹੜੇ ਵੀਰ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਆਹ ਮੋਟਰਸਾਈਕਲ ਪਲੈਟੀਨਾ ਜੋ ਤੁਹਾਨੂੰ ਦਿਖਾਇਆ ਜਾ ਰਿਹਾ, ਇਹ ਫੋਰਡ ਵਾਲੇ ਵੀਰ ਕੋਲ ਹੀ ਇਹ ਮੋਟਰਸਾਈਕਲ ਹੈ ਜੀ। 2007 ਮਾਡਲ ਹੈ ਜੀ, ਨਵੇਂ ਟਾਇਰ ਨੇ, ਇੰਜਣ ਫੁੱਲ ਆ ਜੀ, ਪੰਜਾਬ ਨੰਬਰ ਹੈ ਜੀ, ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਮੋਟਰਸਾਈਕਲ ਹੈ ਜੀ। ਅਤੇ ਮਾਲਕ ਵੀਰ ਦਾ ਨੰਬਰ 9653077220, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਹ ਤੁਸੀਂ ਮਾਲਕ ਵੀਰ ਨੂੰ ਫੋਨ ਕਰਕੇ ਪ੍ਰਾਈਜ਼ ਨੂੰ ਜਾਣਕਾਰੀ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਆ ਜੀ ਆਪਣੇ ਕੋਲੇ ਟਰੋਲੀ ਹੈ ਜੀ, 50 ਪੈਸੇ ਟਾਇਰ ਨੇ ਜੀ, 12 ਫੁੱਟ ਲੰਬੀ, 6.5 ਫੁੱਟ ਚੌੜੀ ਟਰਾਲੀ ਹੈ ਜੀ, ਅਤੇ ਰਾਜਪੁਰਾ ਏਰੀਆ ਵੀਰ ਦਾ, 2010 ਮਾਡਲ ਹੈ ਜੀ। ਮਾਲਕ ਵੀਰ ਦਾ ਨੰਬਰ ਜੀ 9417122319, 9417122319, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰਾਲੀ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਜੀ, ਮਾਡਲ ਦੇ ਹਿਸਾਬ ਨਾਲ ਟਾਇਰ ਨਵਿਆਂ ਵਰਗੇ ਟਾਇਰ ਨੇ ਜੀ, ਅਤੇ 50 ਕੁ ਪੈਸੇ ਟਾਇਰ ਨੇ ਜੀ। 12 ਫੁੱਟ ਲੰਬੀ, 6.5 ਫੁੱਟ ਚੌੜੀ ਜੀ, 2010 ਮਾਡਲ, 50 ਪੈਸੇ ਟਾਇਰ ਅਤੇ ਰੈੱਡ ਕਲਰ ਦੀ ਟਰਾਲੀ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ 2511 ਟਰੈਕਟਰ ਹੈ ਜੀ, 1984 ਮਾਡਲ ਜੀ, 60 ਪੈਸੇ ਟਾਇਰ ਅਤੇ 60,000 ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਅਤੇ ਮਾਲਕ ਵੀਰ ਦਾ ਨੰਬਰ ਜੀ 773 40783, 98773 40783, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਅਤੇ ਅਗਲੇ ਟਾਇਰ ਵੀਰੇ ਇਹਦੇ 20 ਕੁ ਪੈਸੇ ਟਾਇਰ ਨੇ ਅਗਲੇ, ਅਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਪੇਂਟ ਹੋਇਆ ਹੋਇਆ, ਚਿੱਟੇ ਕਲਰ ਦਾ ਟਰੈਕਟਰ ਹੈ ਜੀ। 25 ਗ੍ਰਾਮ ਟਰੈਕਟਰ ਹੈ ਜੀ, 60,000 ਪ੍ਰਾਈਜ, 84 ਮਾਡਲ, 60 ਪੈਸੇ ਟਾਇਰ। ਅਤੇ ਉਸ ਤੋਂ ਬਾਅਦ ਆਪਣੇ ਕੋਲੇ ਐਸ਼ਰ ਹੈ ਜੀ, ਬਠਿੰਡਾ ਏਰੀਆ ਜੀ ਵੀਰ ਦਾ, 241 ਐਸ਼ਰ ਹੈ ਜੀ। ਬਲਦੇਵ ਵੀਰ ਕੋਲੇ ਟਰੈਕਟਰ ਖੜ੍ਹਾ ਜੀ, HR 24, ਸਰਸੇ ਦਾ ਨੰਬਰ ਹੈ ਜੀ ਟਰੈਕਟਰ ਦਾ, ਹਰਿਆਣਾ ਨੰਬਰ ਹੈ ਜੀ। 1994 ਮਾਡਲ ਹੈ ਜੀ। ਪ੍ਰਾਈਜ਼ ਫੋਨ 'ਤੇ ਵੀਰੇ, ਅਤੇ ਮਾਲਕ ਵੀਰ ਦਾ ਨੰਬਰ 7814227249, 7814227249, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸਾਰਾ ਓਰੀਜਨਲ ਟਰੈਕਟਰ ਹੈ, ਕੰਮ ਕਰਵਾਇਆ ਹੋਇਆ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।